ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਸਾਰਿਆਂ ਨੂੰ।
ਹਾਂਜੀ, ਕਿਵੇਂ ਹੋ? ਠੀਕ ਠਾਕ ਹੋ ਜੀ ਤੁਸੀਂ ਸਾਰੇ? ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ ਸਾਰਿਆਂ ਨੂੰ। ਤੇ ਤੁਸੀਂ ਸਾਡੀ ਬਹੁਤ ਸਪੋਰਟ ਕਰਦੇ ਹੋ ਜੀ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਅੱਗੇ ਦੀ ਅੱਗੇ ਕਰਵਾ ਦਿਆ ਕਰੋ। ਸੋਹਣੇ ਸੋਹਣੇ ਕਮੈਂਟ ਕਰਿਆ ਕਰੋ।
ਅੱਜ ਵਲੌਗ ਦੀ ਸ਼ੁਰੂਆਤ ਹੈ। ਅੱਜ ਹੈ ਜੀ ਸਾਡੀ ਮੈਰਿਜ anniversary ਤੇ ਤੁਸੀਂ ਸਾਨੂੰ ਬਹੁਤ ਸਾਰੀਆਂ ਵਧਾਈਆਂ ਦਿਓ ਤੇ ਦੁਆਵਾਂ ਦਿਓ। ਤੁਹਾਡੀ ਸਪੋਰਟ ਦੀ ਲੋੜ ਏ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਬਲਜੀਤ ਨੂੰ ਮੈਂ ਸ਼ਾਪਿੰਗ ਕਰਾਉਣ ਲੈ ਕੇ ਜਾ ਰਿਹਾ।
ਅੱਜ ਮੈਨੂੰ ਮਿਲੂਗਾ ਸੋਹਣਾ ਜਿਹਾ ਸੂਟ ਤੇ ਮੈਂ ਲੱਕੀ ਨੂੰ ਕਿਹਾ ਮੈਨੂੰ ਲੈ ਦਿਓ ਜੁੱਤੀ।
ਹਾਂ।
ਕਿਉਂਕਿ ਮੈਨੂੰ ਜੁੱਤੀ ਚਾਹੀਦੀ ਹੈ, ਸੋਹਣੀ ਜਿਹੀ ਜੁੱਤੀ, ਸੋਹਣਾ ਜਿਹਾ ਸੂਟ ਚਾਹੀਦਾ।
ਬਸ ਇਹਨੂੰ ਸੂਟ ਹੀ ਚਾਹੀਦਾ ਹੈ, ਹੋਰ ਕੁਛ ਨਹੀਂ ਇਹਨੂੰ ਚਾਹੀਦਾ, ਸਿਰਫ ਸੂਟ ਹੀ ਚਾਹੀਦਾ ਬਸ।
ਮੈਂ ਤੁਹਾਨੂੰ ਪਤਾ ਮੈਂ ਜੀਨ ਟੌਪ ਮੈਂ ਪਾਉਂਦੀ ਨਹੀਂ, ਮੈਨੂੰ ਪਸੰਦ ਨਹੀਂ ਹੈਗੀਆਂ। ਮੈਨੂੰ ਤਾਂ ਸੂਟ ਹੀ ਪਸੰਦ ਆਗੇ। ਸੂਟ ਮਿਲ ਜਾਣ ਜਿੰਨੇ ਮਰਜ਼ੀ। ਕਮੈਂਟਾਂ 'ਚ ਵੀ ਚਾਹੇ ਸੂਟ ਹੀ ਭੇਜ ਦਿਆ ਕਰੋ ਮੈਨੂੰ ਤੁਸੀਂ।
ਹਾਂ।
ਜਿੰਨੇ ਮਰਜ਼ੀ।
ਸ਼ਾਮ ਨੂੰ ਅੱਜ ਆਪਾਂ ਵਧੀਆ ਵਧੀਆ ਵੀਰੇ, ਸ਼ਾਮ ਨੂੰ ਅੱਜ ਆਪਾਂ ਮੈਰਿਜ anniversary ਕੇਕ ਕੱਟਾਂਗੇ ਤੇ ਤੁਸੀਂ ਵਲੌਗ ਦੇ ਨਾਲ ਜ਼ਰੂਰ ਬਣਿਓ, ਸਾਡੇ ਵਲੌਗ ਦੇਖਿਆ ਕਰੋ, ਹੁਣ ਰੈਗੂਲਰ ਹੀ ਆਇਆ ਕਰਨਗੇ।
ਹਾਂਜੀ, ਦੇਖਿਆ ਕਰੋ ਪਲੀਜ਼ ਤੁਸੀਂ ਵਲੌਗ। ਸਭ ਦੇ ਇੰਨੇ ਇੰਨੇ ਜ਼ਿਆਦਾ ਸਬਸਕ੍ਰਾਈਬਰ ਆ, ਸਾਡੇ ਤਾਂ ਹੈ ਨਹੀਂ, ਬਿਲਕੁਲ ਵੀ ਹੈ ਨਹੀਂ ਗੇ। ਪਤਾ ਨਹੀਂ ਸਾਨੂੰ ਬਣਾਉਣੇ ਹੀ ਨਹੀਂ ਆਉਂਦੇ ਗੇ।
ਹਾਂ, ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਅਸੀਂ ਵਲੌਗ ਸਹੀ ਬਣਾਉਂਦੇ ਹਾਂ ਜਾਂ ਗਲਤ। ਅਸੀਂ ਕੋਈ ਐਡੀਟਿੰਗ ਨਹੀਂ ਕਰਦੇ।
ਸਾਨੂੰ ਕਰਨੀ ਨਹੀਂ ਆਉਂਦੀ ਜੀ।
ਜਿੱਦਾਂ ਦੇ ਹੈਗੇ ਆ, ਉੱਦਾਂ ਹੀ ਤੁਹਾਡੇ ਸਾਹਮਣੇ ਪੇਸ਼ ਹੋ ਜਾਂਦੇ ਆ।
ਓਕੇ ਜੀ।
ਬਣੇ ਰਹੋ ਵਲੌਗ ਦੇ ਨਾਲ, ਦਿਖਾਉਂਦੇ ਹਾਂ ਫਿਰ।
ਅਸੀਂ ਬੱਸ ਅੱਡੇ ਪਹੁੰਚ ਚੁੱਕੇ। ਹੁਣ ਅਸੀਂ ਇੱਥੋਂ ਲਵਾਂਗੇ ਸ਼ਿਮਲਾਪੁਰੀ ਦਾ, ਕੁਆਲਿਟੀ ਚੌਂਕ ਸ਼ਿਮਲਾਪੁਰੀ ਦਾ। ਉੱਥੇ ਰਾਜਨ ਕਲੈਕਸ਼ਨ ਆ, ਬੜੀ ਵਧੀਆ ਕਲੈਕਸ਼ਨ ਨੇ ਉਹਨਾਂ ਦੇ, ਬੜੇ ਸੋਹਣੇ ਸੋਹਣੇ ਕੱਪੜੇ ਹੈਗੇ ਤੇ ਬਿਲਕੁਲ ਸਸਤੇ ਰੇਟ 'ਚ। 150 ਦੀਆਂ ਟੀ-ਸ਼ਰਟਾਂ ਕਾਲਰ ਵਾਲੀਆਂ, ਕੱਪੜਾ ਮੈਟੀ ਦਾ, ਬੜੇ ਸੋਹਣੇ ਸੋਹਣੀਆਂ ਨੇ ਟੀ-ਸ਼ਰਟਾਂ, ਲੋਅਰਾਂ ਵੀ ਸਸਤੀ ਰੇਟ ਵਿੱਚ ਆ। ਮੈਂ ਤੁਹਾਨੂੰ ਜਾ ਕੇ ਉੱਥੇ ਸਾਰੀ ਕੁਆਲਿਟੀ ਕੱਪੜਿਆਂ ਦੀ ਦਿਖਾਊਂਗੀ, ਤੁਸੀਂ ਵਲੌਗ ਨਾਲ ਜੁੜੇ ਰਹੋ ਜੀ। ਤਾਂ ਦੇਖੋ ਭੀੜ ਕਿੰਨੀ ਹੈ ਇੱਥੇ, ਹਰ ਟਾਈਮ ਇੰਨੀ ਭੀੜ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੋਣਾਗਾ। ਪੁਲ ਤੋਂ ਮਿਲੇਗਾ ਸਾਨੂੰ ਸ਼ਿਮਲਾਪੁਰੀ ਦਾ ਆਟੋ। ਜੇ ਸ਼ਿਮਲਾਪੁਰੀ 'ਚ ਕੋਈ ਜਾਣਦਾ ਤਾਂ ਸਾਨੂੰ ਕਮੈਂਟ ਕਰਿਓ ਜੀ, ਕਮੈਂਟ ਕਰਕੇ ਦੱਸਿਓ।
ਜੀ, ਮੈਰਿਜ anniversary ਵਾਲਾ ਦਿਨ ਆਪਾਂ ਪਹੁੰਚ ਗਏ ਰਾਜਾ ਕਲੈਕਸ਼ਨ ਕੁਆਲਿਟੀ ਚੌਂਕ ਤੇ। ਬਾਈ ਕੋਲ ਬਹੁਤ ਸਸਤੇ ਸਸਤੇ ਬ੍ਰਾਂਡ ਦੀਆਂ ਚੀਜ਼ਾਂ ਨੇ। ਇਹ ਬਾਈ ਨੇ ਸਮਾਨ ਕੱਢ ਕੇ ਰੱਖਿਆ ਸੀ, ਫਿਲਹਾਲ ਅਜੇ ਬਾਹਰ ਹੀ ਖੜ੍ਹੇ ਆ ਤੇ ਬਾਹਰ ਹੀ ਖੜ੍ਹੇ ਆ, ਬਾਈ ਲੱਗਾ ਹੋਇਆ ਗੱਲਬਾਤ ਤੇ ਸਮਾਨ ਕੱਢਿਆ ਦੇਖੋ।
ਕਿੰਨਾ ਘੱਟ ਤੋਂ ਘੱਟ ਦੇਖੋ ਨਿੱਕਰਾਂ ਦਾ ਰੇਟ ਦੇਖੋ, ਬ੍ਰਾਂਡ ਦੀਆਂ ਨਿੱਕਰਾਂ ਨੇ ਸਿਰਫ 150-150 ਰੁਪਏ। ਬਹੁਤ ਵਧੀਆ, ਜਿਹੜੀ 500-500, 400-400 ਦੀ ਵਧੀਆ ਨਿੱਕਰ ਲੈਂਦੇ ਹੋ, ਇਹ 150-150 ਰੁਪਏ ਦੀ ਨਿੱਕਰ ਹੈ ਸਾਰੀ, ਜਿਹੜੀ ਆਪਾਂ ਬਾਜ਼ਾਰ ਚੋਂ 400-500 ਦੀ ਲੈਂਦੇ ਹਾਂ।
ਹਾਂਜੀ, ਮੈਂ ਹੁਣ ਇਸ ਟਾਈਮ ਅਸੀਂ ਆਇਆ ਕੁਆਲਿਟੀ ਚੌਂਕ ਰਾਜਾ ਕਲੈਕਸ਼ਨ ਵਾਲਿਆਂ ਦੇ, ਤੇ ਮੈਂ ਤੁਹਾਨੂੰ ਦਿਖਾਣੀ ਅੰਦਰ ਰਸ਼ ਵੀ ਬਹੁਤ ਜ਼ਿਆਦਾ ਗਾ। ਤੇ ਹਾਂਜੀ, ਇਹਨਾਂ ਦਾ ਰੇਟ ਕੀ ਕਰ
ਇਹਦਾ 150 ਰੁਪਏ ਦਊਂਗਾ ਜੀ, ਚੈਲੰਜ ਆ ਪੂਰੇ ਲੁਧਿਆਣੇ ਦਾ, ਪੂਰੇ ਪੰਜਾਬ ਦਾ। 150 ਰੁਪਏ ਦਊਂਗਾ। ਇੱਕ ਵਾਰੀ ਬ੍ਰਾਂਡ ਤੇ ਜਿੰਨੇ ਕੋਈ ਨਹੀਂ ਦਊਂਗਾ, ਕਲਰ ਚਾਰਟ ਬਹੁਤ ਸੋਹਣੇ ਸੋਹਣੇ ਆ।
ਹਾਂਜੀ, ਕਲਰ ਵੀ ਸਾਰੇ ਕਲਰ ਮਿਲ
ਭਾਈ, ਬਹੁਤ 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 ਮਾਲ ਆਉਂਦਾ। ਮੇਰੇ ਇੰਸਟਾਗ੍ਰਾਮ ਦੀ ਆਈਡੀ ਤੇ ਫੋਲੋ ਕਰੋ, ਰਾਜਾ ਕਲੈਕਸ਼ਨ 96। ਰੋਜ਼ ਰੋਜ਼ ਆਫਰ ਮਿਲਣਗੇ, ਵਧੀਆ ਵਧੀਆ ਆਫਰਾਂ ਮਿਲਣਗੇ ਜੀ।
ਹਾਂਜੀ, ਕਲਰ ਦੇਖੋ ਕਿੰਨੇ ਕਿੰਨੇ ਜ਼ਿਆਦਾ ਕਲਰ ਪਏ ਆ, ਤੇ ਤੁਸੀਂ ਇਹਨਾਂ ਦਾ ਪੇਜ ਜ਼ਰੂਰ ਫੋਲੋ ਕਰਿਓ। ਤੇ ਮੈਂ ਤੁਹਾਨੂੰ ਅੰਦਰ ਵੈਰਾਈਟੀ ਦਿਖਾਣੀ ਆ ਜੀ ਜਾ ਕੇ। ਹਾਂਜੀ, ਅੰਦਰ ਦੇਖੋ ਜੀ ਕਿੰਨਾ ਰਸ਼ ਹੈਗਾ, ਬਹੁਤ ਜ਼ਿਆਦਾ। ਇਹਨਾਂ ਦਾ ਕੀ ਰੇਟ ਹੈ ਜੀ? ਠੀਕ ਹੈ ਜੀ, 150 ਰੇਟ, 150 ਰੁਪਏ ਚ ਨੇ ਵੀ। ਹਾਂਜੀ, ਲੱਕੀ ਵੀ ਖਰੀਦ ਰਹੇ ਆ ਆਪਣੇ ਲਈ ਕੱਪੜੇ।
ਬਹੁਤ ਸੋਹਣੇ ਕੱਪੜੇ ਨੇ ਜੀ, ਇੱਕ ਵਾਰ ਤੁਸੀਂ ਵੀ ਜ਼ਰੂਰ ਆਓ।
ਚੈਨ ਵਗੈਰਾ ਜਿਹੜੀ ਮੰਨ ਲਓ ਗਾਰੰਟੀ ਦੀ ਹੈ ਚੈਨ ਵਗੈਰਾ, ਉਹ ਵੀ ਇੱਥੇ ਲੱਕੀ ਨੇ ਲਈ ਆ ਆਪਣੇ ਲਈ।
ਸਾਰੇ ਕੱਪੜੇ।
ਇਹ ਲੋਵਰ ਦਾ ਰੇਟ ਦੱਸਿਓ ਜੀ, ਕੀ ਰੇਟ ਇਹਦਾ ਰੇਟ? ਓਕੇ, 250, 400, ਠੀਕ ਹੈ ਜੀ।
ਪੈਕ ਕਰ ਦੋ, 950 ਹੋ ਗਿਆ, 350 ਦੀਆਂ ਤਿੰਨ।
ਕੁਆਲਿਟੀ ਚੌਂਕ ਰਾਜਾ ਕਲੈਕਸ਼ਨ ਤੁਸੀਂ ਫੋਲੋ ਜ਼ਰੂਰ ਕਰਨਾ ਜੀ।
ਮੈਡੀਕਲ ਦੇ ਬਿਲਕੁਲ।
ਮੈਡੀਕਲ ਦੇ ਬਿਲਕੁਲ ਸਾਹਮਣੇ ਆ ਜੀ। ਬਾਜ਼ਾਰ ਪਹੁੰਚ ਚੁੱਕੇ ਆ। ਇੱਥੋਂ ਹੁਣ ਮੈਂ ਲਵਾਂਗੀ ਘੈਂਟ ਜਿਹਾ ਸੂਟ, ਸੋਹਣਾ ਜਿਹਾ, ਦੇਖਦੀ ਆ ਕਿਹੋ ਜਿਹਾ ਮਿਲਦਾਗਾ, ਕਿਉਂਕਿ ਮੈਂ ਸੋਚ ਕੇ ਨਹੀਂ ਆਉਂਦੀ ਹੁੰਦੀ ਘਰੋਂ ਇਹ ਜਿਹਾ ਲੈਣਾ, ਇਹ ਜਿਹਾ ਲੈਣਾ, ਜਿਹੜਾ ਪਸੰਦ ਆ ਗਿਆ ਆ ਕੇ, ਨਾ ਕੋਈ ਕਲਰ ਦਾ ਨਾ ਕਾਸੇ ਦਾ ਵੀ ਨਹੀਂ ਮੈਨੂੰ ਵੀ ਮੈਂ ਇਹ ਲਵਾਂ, ਜਿਹੜਾ ਵੀ ਪਸੰਦ ਆ ਗਿਆ ਲੈ ਲੈਣਾ। ਨਾ ਮੈਨੂੰ ਆਇਆ ਜ਼ਿਆਦਾ ਰੇਟ ਦਾ ਲੈਣਾ, ਭਾਵੇਂ ਘੱਟ ਰੇਟ ਦਾ ਹੋਵੇ, ਬਸ ਚੀਜ਼ ਪਸੰਦ ਆ ਜੇ, ਚਾਹੇ 150 ਦਾ ਹੋ ਜੇ ਸੂਟ। ਦੇਖਦੇ ਕਿਹੋ ਜਿਹਾ ਮਿਲਦਾ ਮੈਨੂੰ ਸੂਟ।
ਹਾਂਜੀ, ਲਓ ਜੀ, ਹੁਣ ਅਸੀਂ ਆਏ ਆ ਫੀਲਡਗੰਜ ਸੱਚਦਾਨੰਦ ਸਟੋਰ। ਇੰਨੇ ਕੱਪੜੇ ਤੇ ਮੈਡਮ ਜੀ ਨੂੰ ਸਾਡੀ ਨੂੰ ਨਹੀਂ ਪਸੰਦ ਆ ਰਹੇ। ਸ਼ੁਕਰ ਹੈ ਕੋਈ ਤਾਂ ਪਸੰਦ ਕਰਿਆ। ਤੇ ਬਾਕੀ ਹੋਰ ਦੇਖੋ ਕੀ ਕਰਾਂਦੀ ਅੱਜ ਮੈਰਿਜ anniversary ਵਾਲੇ ਦਿਨ ਖਰਚਾ। ਕਹਿੰਦੀ ਪਹਿਲਾਂ ਇੱਕ, ਕਹਿੰਦੀ ਹੁਣ ਦੋ ਤੇ ਆ ਗਈ। ਤੇ ਹੁਣ ਬਈ ਲੈ ਕੇ ਦੇਣੇ ਪੈਣੇ ਨੇ।
ਦੇਖੋ ਕਿੰਨਾ ਚਾਅ ਚੜ੍ਹਿਆ, ਭੱਜ ਭੱਜ ਕੇ ਸੂਟ ਕੱਢੀ ਜਾਂਦੀ ਆ ਵੀ। ਸੂਟਾਂ ਦੀ ਤਾਂ ਇਹਨੂੰ ਬਾਹਲਾ ਸ਼ੌਕੀਨ ਹੈ, ਬਾਹਲੀ ਸ਼ੌਕੀਨ। ਤੇ ਤੁਸੀਂ ਵੀ
ਭਈਆ, ਇਹ ਪੇਂਟ ਵਾਲੇ ਆ, ਇਹ ਇੱਕ ਪੀਸ ਦਿਖਾਣਾ।
ਬਸ ਇਹ ਦੇਖ ਲਓ।
ਇਹ ਦਿਖਾਣਾ ਇੱਕ।
ਇਹਨੇ ਕੋਈ ਕੱਪੜਾ ਨਹੀਂ ਛੱਡਣਾ ਜਦ ਤੱਕ ਇਹਦੇ ਦਿਲ ਨੂੰ ਤਸੱਲੀ ਨਹੀਂ ਹੋਣੀ। ਸਾਰੇ ਦੇਖਣੇ, ਇਹ ਵੀ ਲੈ ਲਾਂ, ਇਹ ਵੀ ਲੈ ਲਾਂ, ਛੱਡਣ ਨੂੰ ਦਿਲ ਨਹੀਂ ਕਰਦਾ।
ਦੋ ਲੈ ਦਿਓ।
ਬਾਕੀ ਦੇਖੋ, ਹੁਣ ਤੁਹਾਡੇ ਸਾਹਮਣੇ ਤੇ ਸੋਹਣੀ ਲਿਆ, ਦੋ ਲੈ ਦਿਓ ਜੇ। ਚਲੋ ਬਾਕੀ ਦੇਖਦੇ ਹਾਂ ਇਹਨੂੰ ਕੀ ਪਸੰਦ ਆਂਦਾ, ਬਣੇ ਰਹੋ ਵਲੌਗ ਦੇ ਨਾਲ।
ਅਸੀਂ ਖਾਂਦੇ ਨੇ ਮੋਮਸ, ਇੰਨੇ ਜ਼ਿਆਦਾ ਟੇਸਟੀ ਆ, ਪੂਰੇ ਲੁਧਿਆਣੇ 'ਚ ਵੀ ਨਹੀਂ ਮਿਲਦੇ। ਨਾਲ ਇਹਨਾਂ ਦਾ ਰੇਟ ਬਿਲਕੁਲ ਘੱਟ ਆ, 40 ਰੁਪਏ ਦੇ 12 ਪੀਸ ਹੁੰਦੇ ਆ। ਇਹਨਾਂ ਕੋਲੇ ਫਰਾਈ ਤੇ ਦੂਜੇ ਸਟੀਮ ਤੇ ਸਪਰਿੰਗ ਰੋਲ ਸਾਰੇ ਹੁੰਦੇ ਆ। ਤੇ ਲੱਕੀ ਮੈਨੂੰ ਦੇ ਰਹੇ ਹੈਗੇ, ਕਿਉਂਕਿ ਮੈਰਿਜ anniversary ਤੇ ਹੋਰ ਤਾਂ ਕੁਛ ਨਹੀਂ ਖਾਣਾ, ਕੇਕ ਕੂਕ ਨਹੀਂ ਕੱਟਣਾ, ਐਵੇਂ ਝੂਠ ਬੋਲ ਗਏ ਅਸੀਂ। ਤੇ ਮੈਂ ਸੂਟ ਵੀ ਲਿਆਈ ਬੜਾ ਸੋਹਣਾ। ਤੇ ਹੁਣ ਬਸ ਸਪਰਿੰਗ ਰੋਲ ਤੁਹਾਨੂੰ ਦਿਖਾਵਾਂ ਨੇੜੇ ਤੋਂ ਸਪਰਿੰਗ ਰੋਲ। ਜੇ ਕਿਸੇ ਨੇ ਖਾਣੇ ਆ ਤਾਂ ਇੱਥੇ ਮੋਮਸ ਖਾਣ ਜ਼ਰੂਰ ਆਇਓ, ਬੜੇ ਟੇਸਟੀ ਮੋਮਸ ਹੁੰਦੇ ਆ ਇੱਥੇ, ਬਹੁਤ ਹੀ ਜ਼ਿਆਦਾ। ਬਾਕੀ ਮੈਂ ਦੇਖਿਆ ਹੈਗਾ ਬੜਾ ਰੇਟ ਲਾਉਂਦੇ ਆ, ਵੀਰੇ ਦਾ ਰੇਟ ਬੜਾ ਘੱਟ ਆ, ਬਾਹਲੇ ਟੇਸਟੀ ਹੁੰਦੇ ਆ। ਮੇਰੇ ਤਾਂ ਮੂੰਹ 'ਚ ਪਹਿਲਾਂ ਹੀ ਪਾਣੀ ਆ ਗਿਆ।
ਜੀ ਹੁਣ ਅਸੀਂ ਆ ਗਏ ਘਰੇ, ਪਰ ਸੌਰੀ, ਕੇਕ ਅਸੀਂ ਨਹੀਂ ਕੱਟਿਆ ਕਿਉਂਕਿ ਅਸੀਂ ਥੱਕ ਗਏ ਸੀ, ਕੱਪੜਾ ਟਾਕੀ ਲੈ ਕੇ, ਸਮਾਨ ਲੈ ਕੇ ਥੱਕ ਗਏ ਸੀ।
ਸੂਟ ਬੜੀ ਮੁਸ਼ਕਲ
ਇਹਨੂੰ ਸੂਟ ਨਹੀਂ ਪਸੰਦ ਆਉਂਦਾ। ਮੈਂ ਤੁਹਾਨੂੰ ਉੱਥੇ ਪਹਿਲਾਂ ਵੀ ਵਲੌਗ 'ਚ ਤੁਸੀਂ ਦੇਖਿਓ ਵੀਡੀਓ ਦੇ ਵਿੱਚ, ਇਹਨੂੰ ਸੂਟ ਕੋਈ ਨਹੀਂ ਪਸੰਦ ਆਇਆ। ਮੈਨੂੰ 3 ਵਜੇ ਦੇ ਗੇੜੇ ਕਢਾਈ ਜਾਂਦੀ ਏ। ਬਸ ਆਖਰ ਤੇ ਲਾਸਟ ਤੇ ਮਾੜਾ ਜਿਹਾ ਇੱਕ ਸੂਟ ਪਸੰਦ ਆ, ਉਹ ਵੀ ਧੱਕੇ ਨਾਲ ਲੈ ਕੇ ਦਿੱਤਾ। ਤੇ ਇੱਕ ਜੁੱਤੀ, ਜੁੱਤੀ ਤੈਨੂੰ ਪਸੰਦ ਆ ਗਈ ਸੀ, ਹੈਂ। ਤੇ ਹੁਣ ਫਿਰ ਰੋਟੀ ਖਾਣ ਦਾ ਟਾਈਮ ਨਹੀਂ ਸੀ ਸਾਡੇ ਕੋਲ, ਹੁਣ ਅਸੀਂ
ਜੀ ਮੋਮਸ ਖਾ ਕੇ ਪੈ ਜਾਂਗੇ।
ਬਸ ਮੋਮਸ।
ਤੁਸੀਂ ਵੀ ਖਾ ਲਓ ਇੱਕ ਵਾਰੀ ਲੁਧਿਆਣੇ ਦੇ ਮੋਮਸ।
ਹਾਂ, ਇਹ ਇੱਕ ਵੀਡੀਓ ਆਈ ਸੀ ਮੋਮਸ ਦੀ ਵੀ ਇੱਦਾਂ ਚੰਡੀਗੜ੍ਹ, ਉਹ ਖਰਾਬ ਜੇ ਮੋਮਸ, ਪਰ ਜਿਹੜੇ ਅਸੀਂ ਇੱਥੋਂ ਖਾਂਦੇ ਹਾਂ, ਇਹ ਬੰਦਾ ਸਪੈਸ਼ਲ ਬਣਵਾਉਂਦਾ ਵਾ। ਤੇ ਤੁਸੀਂ ਇੱਕ ਵਾਰੀ ਇਹਦੇ ਮੋਮਸ ਖਾ ਲਓਗੇ ਤੇ ਮੁੜ ਕੇ ਸਾਰੇ ਭੁੱਲ ਜਾਓਗੇ।
ਲਾਲ ਚਟਨੀ।
ਇਹ ਚਟਨੀ ਉਹਦੀ ਸਪੈਸ਼ਲ ਹੁੰਦੀ ਏ।
ਤੇ ਚਾਹ ਦੇਖੋ ਕਿੱਡੀ ਗਾੜ੍ਹੀ ਬਣਾਈ ਆ।
ਹਾਂ, ਇਹ ਚਾਹ।
ਇਹੀ ਸਾਡਾ ਕੇਕ ਆ ਜੀ।
ਇਹੀ ਸਾਡਾ ਕੇਕ ਹੈ। ਤੇ ਤੁਸੀਂ ਬਹੁਤ ਸਾਨੂੰ ਪਿਆਰ ਦਿੰਦੇ ਹੋ ਤੇ ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤ ਰੱਖੇ। ਜਿਹੜੇ ਕਮੈਂਟ ਵਧੀਆ ਕਰਦੇ ਨੇ ਉਹਨਾਂ ਦਾ ਵੀ ਸ਼ੁਕਰੀਆ ਤੇ ਜਿਹੜੇ ਗਲਤ ਕਰਦੇ ਨੇ ਉਹਨਾਂ ਦਾ ਵੀ ਸ਼ੁਕਰੀਆ। ਤੇ ਸਾਨੂੰ ਕਿਉਂਕਿ ਗਲਤ ਕਮੈਂਟ ਕਰਨ ਵਾਲੇ ਵੀ ਚਲੋ ਯਾਦ ਤਾਂ ਕਰਦੇ ਨੇ, ਜਿੱਦਾਂ ਮਰਜ਼ੀ ਕਰਦੇ ਨੇ, ਬਾਕੀ ਸਾਨੂੰ ਕਿਸੇ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਉਹ ਪਰਮਾਤਮਾ ਨੇ ਜਿੱਦਾਂ ਦਾ ਸਾਨੂੰ ਬਣਾਇਆ ਹੈ, ਅਸੀਂ ਉਹਦੀ ਨਿਗਾਹ ਦੇ ਵਿੱਚ ਸੱਚੇ ਹਾਂ। ਸਾਨੂੰ ਕਿਸੇ ਦੀ ਕਿਸੇ ਦੇ ਸਾਹਮਣੇ ਸੱਚਾ ਹੋਣ ਦੀ ਲੋੜ ਨਹੀਂ ਹੈਗੀ। ਤੇ ਅਸੀਂ ਤੁਹਾਡਾ
ਸਾਨੂੰ 3 ਸਾਲ ਹੋ ਗਏ ਜੀ ਅੱਜ ਮੇਰੀ ਤੇ ਲੱਕੀ ਦੀ ਮੈਰਿਜ ਨੂੰ। ਲੱਕੀ ਮੇਰਾ ਸਾਥ ਦੇ ਰਿਹਾ, ਮੈਂ ਲੱਕੀ ਦਾ ਸਾਥ ਦੇ ਰਹੀ ਹਾਂ। ਮੈਨੂੰ ਬੜੇ ਜਾਣੇ ਕਹਿੰਦੇ ਨੇ ਭੱਜ ਜਾਣਾ, ਭੱਜ ਜਾਣਾ, ਭੱਜ ਜਾਣਾ। ਅਸੀਂ ਪਰਮਾਤਮਾ ਦੀ ਮਿਹਰ ਨਾਲ ਅਸੀਂ ਇੱਕ ਦੂਜੇ ਦਾ ਸਾਥ ਬਹੁਤ ਦਿੰਦੇ ਹਾਂ। ਬਾਕੀ ਤੁਹਾਡੀ ਸਪੋਰਟ ਸਾਡੇ ਨਾਲ ਆ ਬਹੁਤ ਜ਼ਿਆਦਾ ਜੀ।
ਬਾਕੀ ਤੁਸੀਂ ਸਾਨੂੰ ਭੈਣ ਭਰਾ ਬਹੁਤ ਪਿਆਰ ਕਰਦੇ ਹੋ, ਅਸੀਂ ਤੁਹਾਡੇ ਤੋਂ ਬਿਨਾਂ ਅਸੀਂ ਕੁਛ ਵੀ ਨਹੀਂ ਹੈਗੇ। ਤੇ ਇਸ ਲਈ ਪਲੀਜ਼ ਸਾਡੇ YouTube channel ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਪਲੀਜ਼ ਮੇਰੇ ਭੈਣ ਭਰਾ ਅੱਗੇ ਵੀ ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ।
ਸਾਨੂੰ ਬੋਲ ਦਿਓ ਸਾਰੇ ਜਾਣੇ, ਤੁਹਾਨੂੰ ਵਿਆਹ ਦੀਆਂ ਵਧਾਈਆਂ।
ਹਾਂ, ਕਮੈਂਟਾਂ ਦੇ ਵਿੱਚ ਜਿਨ੍ਹਾਂ ਨੂੰ ਤੁਹਾਡੀ ਖੁਸ਼ੀ ਹੈ, ਜਿਹੜੇ ਸਾਨੂੰ ਲਾਈਕ ਪਿਆਰ ਕਰਦੇ ਨੇ, ਉਹ ਸਾਨੂੰ ਜ਼ਰੂਰ ਕਮੈਂਟ ਕਰਕੇ ਜਵਾਬ ਦੇਣ। ਤੇ ਅਸੀਂ ਨਾਲੇ ਇੱਕ ਹੋਰ ਮੈਂ ਨਵੀਂ ਗੱਲ ਕਹਿਣ ਜਾ ਰਿਹਾ ਕਿ ਅਸੀਂ ਹੁਣ ਰੈਗੂਲਰ ਰਾਤ ਨੂੰ 9 ਵਜੇ ਜਾਂ 9:30 ਵਜੇ, ਇਹ ਡੇਟ ਰਾਤ ਟਾਈਮ ਅਸੀਂ ਦੱਸਾਂਗੇ, 9 ਜਾਂ 9:30 ਵਜੇ ਰੈਗੂਲਰ ਵਲੋਗ ਪਾਇਆ ਕਰਾਂਗੇ ਰਾਤ ਨੂੰ। ਤੇ ਜੇ ਤੁਸੀਂ ਸਾਨੂੰ ਪਿਆਰ ਕਰਦੇ ਹੋ ਤਾਂ ਫਿਰ ਸਾਡਾ ਵਲੋਗ ਰੈਗੂਲਰ ਆਇਆ ਕਰੇਗਾ ਦੇਖਣ ਨੂੰ। ਤੇ ਬਾਕੀ ਦਲਜੀਤ, ਕੁਛ ਕਹਿਣਾ ਚਾਹੁੰਦੇ ਹੋ?
ਬਸ ਜੀ, ਧੰਨਵਾਦ ਸਾਰਿਆਂ ਦਾ। ਵਿਆਹ ਦੀਆਂ ਵਧਾਈਆਂ ਦੇ ਦਿਓ ਸਾਨੂੰ।
ਹਾਂਜੀ, ਹਾਂ।
ਤੁਸੀਂ ਵੀ ਮੋਮੋਸ
ਮੰਗ ਮੰਗ ਕੇ ਵਧਾਈਆਂ ਲੈਂਦੀ।
ਤੁਸੀਂ ਵੀ ਮੋਮੋਸ ਖਾ ਲਓ ਸਾਰੇ
ਬਸ ਕੁਛ ਅਸੀਂ ਇੱਦਾਂ ਉਹ ਸ਼ੋਸ਼ੇਬਾਜ਼ੀ ਸਾਨੂੰ ਨਹੀਂ ਕਰਨੀ ਆਉਂਦੀ। ਤੇ ਜਿੰਨੇ ਕੁ ਜੋਗਾ ਹੈਗਾ ਪਰਮਾਤਮਾ ਨੇ ਸਾਡੀ ਜਿੰਨੀ ਕੁ ਔਕਾਤ ਹੈ, ਓਨਾ ਕੁ ਅਸੀਂ ਕਰ ਲੈਂਦੇ ਹਾਂ। ਤੇ ਸਾਡੀ ਇਹ ਕੋਈ ਡੇਟ ਨਹੀਂ ਹੁੰਦਾ, ਚਲੋ ਹੁੰਦੇ ਵਿਆਹ ਕਦੇ ਕਦਾਈ ਹੁੰਦਾ ਯੇ ਵੋ, ਪਰ ਜੇ ਇੱਕ ਦੂਜੇ ਦੇ ਪਿਆਰ ਰੋਜ਼ ਡੇਲੀ ਪਿਆਰ ਹੋਵੇ ਤਾਂ ਰੋਜ਼ ਦੀ ਮੈਰਿਜ anniversary ਹੁੰਦੀ ਹੈ, ਹੈ ਨਾ? ਤੇ ਬਾਕੀ ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਤੇ ਵੱਧ ਤੋਂ ਵੱਧ ਸਪੋਰਟ ਕਰ।
ਕਿਵੇਂ ਲੱਗਿਆ ਤੇ ਸਾਨੂੰ ਕਮੈਂਟ ਕਰਕੇ
ਹਾਂ, ਸਾਡੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।